ਅੱਜ ਤੁਹਾਡੇ ਨਾਲ ਇੱਕ ਐਸੇ ਮਾਂ ਤੇ ਪੁੱਤ ਦੀ ਸਟੋਰੀ ਸਾਂਝੀ ਕਰਨ ਲੱਗਿਆ, ਜਦੋਂ ਤੁਸੀਂ ਇਹ ਸਟੋਰੀ ਸੁਣੋਗੇ ਤਾਂ ਤੁਸੀਂ ਵੀ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਆਖਰ ਇੱਕ ਮਾਂ ਤੇ ਪੁੱਤ ਮਿਲ ਕੇ ਇਸ ਤਰ੍ਹਾਂ ਕਿਵੇਂ ਕਰ ਸਕਦੇ ਨੇ। ਪਹਿਲਾਂ ਤਾਂ ਉਸ ਲੜਕੇ ਦੀ ਮਾਂ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੀ ਸੀ। ਇਸ ਤੋਂ ਬਾਅਦ ਉਹਨਾਂ ਨੂੰ ਇੱਕ ਸੁੰਨਸਾਨ ਜਗ੍ਹਾ ਦੇ ਵਿੱਚ ਬੁਲਾ ਕੇ ਉਹਨਾਂ ਦੇ ਨਾਲ ਗੰਦਾ ਰਿਲੇਸ਼ਨ ਬਣਾਇਆ ਜਾਂਦਾ ਸੀ ਤੇ ਬਾਅਦ ਦੇ ਵਿੱਚ ਉਹਨਾਂ ਦੀ ਵੀਡੀਓ ਅਤੇ ਫੋਟੋਜ਼ ਲਈਆਂ ਜਾਂਦੀਆਂ ਸੀ। ਫਿਰ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ। ਕੀ ਆ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ ਇਹ ਜ਼ਿਲ੍ਹਾ Barnala ਦੇ ਨਾਲ ਸੰਬੰਧਿਤ ਹੈ। ਜ਼ਿਲ੍ਹਾ Barnala ਦੇ ਥਾਣੇ ਦੇ ਵਿੱਚ ਇੱਕ ਕੰਪਲੇਂਟ ਦਰਜ ਕਰਵਾਈ ਜਾਂਦੀ ਹੈ ਸੰਦੀਪ ਸਿੰਘ ਵਾਸੀ ਅਕਲੀਆ ਵੱਲੋਂ, ਜ਼ਿਲ੍ਹਾ ਮਾਨਸਾ, ਜੋ ਕਿ ਪੁਲਿਸ ਪ੍ਰਸ਼ਾਸਨ ਨੂੰ ਦੱਸਦਾ ਹੈ ਕਿ ਮੇਰਾ ਪਿਤਾ ਗੁਰਜੰਟ ਸਿੰਘ, ਜੋ ਕਿ ਸੁਖਵਿੰਦਰ ਕੌਰ ਦੀ ਨਾਂ ਦੀ ਔਰਤ ਦੇ ਨਾਲ ਸੰਪਰਕ ਦੇ ਵਿੱਚ ਆਇਆ। ਪਹਿਲਾਂ ਉਹ ਉਸ ਔਰਤ ਨੂੰ ਜਾਣਦਾ ਸੀ। ਇਸ ਤੋਂ ਬਾਅਦ ਉਹ ਔਰਤ ਗੁਰਜੰਟ ਸਿੰਘ ਨੂੰ Barnala ਦੇ ਖੁੱਡੀ ਰੋਡ ਤੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਬੁਲਾਉਂਦੀ ਹੈ। ਇਸ ਤੋਂ ਬਾਅਦ ਉਹਦੇ ਨਾਲ ਇਸ ਤਰ੍ਹਾਂ ਦਾ ਗੰਦਾ ਕਾਂਡ ਕੀਤਾ ਜਾਂਦਾ ਅਤੇ ਇਸ ਤੋਂ ਬਾਅਦ ਸੁਖਵਿੰਦਰ ਕੌਰ ਬਾਅਦ ਦੇ ਵਿੱਚ ਆਪਣੇ ਲੜਕੇ ਅਤੇ ਇੱਕ ਭੋਲਾ ਸਿੰਘ ਨਾਂ ਦੇ ਵਿਅਕਤੀ ਨੂੰ ਬੁਲਾ ਲੈਂਦੀ, ਜੋ ਕਿ ਮੌਕੇ ਤੇ ਆ ਕੇ ਇਹ ਗੱਲ ਕਹਿੰਦੇ ਸੀ ਕਿ ਅਸੀਂ ਤੈਨੂੰ ਮੌਕੇ ਤੇ ਫੜ ਲਿਆ, ਜੇਕਰ ਤੂੰ ਹੁਣ ਬਚਣਾ ਤਾਂ ਤੈਨੂੰ ਸਾਨੂੰ ਪੈਸੇ ਦੇਣੇ ਪੈਣਗੇ, ਨਹੀਂ ਅਸੀਂ ਇਸ ਦੀ ਪੁਲਿਸ ਨੂੰ ਇਤਲਾਹ ਕਰਾਂਗੇ ਅਤੇ ਤੇਰੇ ਉੱਤੇ ਪਰਚਾ ਦਰਜ ਕਰਵਾ ਦੇਵਾਂਗੇ। ਇਸੇ ਗੱਲ ਤੋਂ ਡਰਦਾ ਗੁਰਜੰਟ ਸਿੰਘ ਮੰਨ ਜਾਂਦਾ ਅਤੇ ਪੈਸਿਆਂ ਦੀ ਜੋ ਮੰਗ ਹੈ ਉਹਨਾਂ ਦੀ ਪੂਰੀ ਕਰਨ ਦੇ ਲਈ ਕਹਿ ਦਿੰਦਾ। ਤਾਂ ਇਸ ਤੋਂ ਬਾਅਦ ਇਹ ਘਟਨਾ ਬਾਰੇ ਉਹ ਆਪਣੇ ਲੜਕੇ ਨੂੰ ਦੱਸਦਾ। ਜਿਵੇਂ ਉਸ ਦਾ ਲੜਕਾ ਪੁਲਿਸ ਥਾਣੇ ਆਉਂਦਾ ਤਾਂ ਪੁਲਿਸ ਵਾਲੇ ਇੱਕ ਟੀਮ ਤਿਆਰ ਕਰਦੇ ਨੇ। ਉਹ ਟੀਮ ਫਿਰ ਬੜੀ ਹੀ ਮੁਸਤੈਦੀ ਦੇ ਨਾਲ ਉਸ ਔਰਤ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੀ ਹੈ। ਉਸ ਗੁਰਜੰਟ ਸਿੰਘ ਨੂੰ ਪੰਜਾਹ ਹਜ਼ਾਰ ਰੁਪਈਆ ਦੇ ਕੇ ਭੇਜਿਆ ਜਾਂਦਾ। ਬਕਾਇਦਾ ਉਹਨਾਂ ਨੋਟਾਂ ਦੇ ਨੰਬਰ ਪੁਲਿਸ ਆ ਜਿਹੜੇ ਆਪਣੇ ਕੋਲੇ ਲਿਖ ਕੇ ਰੱਖ ਲੈਂਦੀ ਹੈ। ਇਸ ਤੋਂ ਬਾਅਦ ਦੱਸੀ ਹੋਈ ਜਗ੍ਹਾ ਤੇ ਉਸ ਵਿਅਕਤੀ ਨੂੰ ਪੰਜਾਹ ਹਜ਼ਾਰ ਰੁਪਈਆ ਦੇ ਕੇ ਭੇਜ ਦਿੱਤਾ ਜਾਂਦਾ ਅਤੇ ਜਦੋਂ ਉਹ ਦੋਸ਼ੀ ਉਹ ਪੰਜਾਹ ਹਜ਼ਾਰ ਰੁਪਈਏ ਦੀ ਰਕਮ ਲੈਣ ਵਾਸਤੇ ਆਉਂਦੇ ਨੇ ਤਾਂ ਮੌਕੇ ਤੇ ਪੁਲਿਸ ਰੇਡ ਮਾਰਦੀ ਹੈ। ਇਸ ਤੋਂ ਬਾਅਦ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਭੋਲਾ ਸਿੰਘ ਅਤੇ ਉਸ ਔਰਤ ਦੇ ਲੜਕੇ ਹਰ ਜਸਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਉਸ ਔਰਤ ਦੀ ਭਾਲ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਜਾਂਦੀ ਹੈ, ਕਿਉਂਕਿ ਉਹ ਔਰਤ ਮੌਕੇ ਤੋਂ ਫਰਾਰ ਹੈ। ਪੁਲਿਸ ਨੇ ਇਹ ਵੀ ਦੱਸਿਆ ਕਿ ਦੋਸ਼ੀਆਂ ਦੇ ਜਿਹੜੇ ਮੋਬਾਈਲ ਨੇ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਲਏ ਨੇ। ਗੁਰਜੰਟ ਸਿੰਘ ਦਾ ਮੋਬਾਈਲ ਵੀ ਪੁਲਿਸ ਨੇ ਕਬਜ਼ੇ ਦੇ ਵਿੱਚ ਲੈ ਲਿਆ, ਕਿਉਂਕਿ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਜਿੰਨੇ ਵੀ ਦੋਸ਼ੀ ਨੇ ਉਹਨਾਂ ਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਊਗੀ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ crime news ਦੇਖਣ ਦੇ ਲਈ ਤੁਸੀਂ ਦੇਖਦੇ ਰਹੋ GUNN PUNJAB DE।